PunjabiUniversity Patiala ਦੇ ਕੰਸਟੀਚਿਊਟ ਕਾਲਜਾਂ ਤੇ ਨੇਬਰਹੁੱਡ ਕੈਂਪਸ ਵਿੱਚ ਕੰਮ ਕਰਦੇ ਸਹਾਇਕ ਪ੍ਰੋਫੈਸਰਾਂ ਗੈਸਟ ਫੈਕਲਟੀ ਵੱਲੋਂ ਅੱਜ ਪੰਜਾਬੀ ਯੂਨੀਵਰਸਿਟੀ ਦਾ ਮੁੱਖ ਗੇਟ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਗੇਟ ਵੀ ਬੰਦ ਕਰ ਦਿੱਤਾ। ਇਹਨਾਂ ਦੇ ਹੱਥਾਂ ਵਿੱਚ ਪੋਸਟਰ ਫੜ ਕੇ ਪੰਜਾਬ ਸਰਕਾਰ ਅਤੇ ਪੰਜਾਬੀ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਪੰਜਾਬੀ ਯੂਨੀਵਰਸਿਟੀ ਦੇ ਕਾਰਜਕਾਰੀ ਵਾਈਸ ਚਾਂਸਲਰ ਕੇ ਕੇ ਯਾਦਵ ਦੀ ਜਿੱਦ ਕਾਰਨ ਪੰਜਾਬ ਦਾ ਸਿੱਖਿਆ ਢਾਂਚਾ ਫੇਲ ਹੋ ਚੁੱਕਾ ਹੈ। ਆਗੂਆਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਤਾਂ ਅਧਿਆਪਕ ਦਿਵਸ ਵਾਲੇ ਦਿਨ ਪੰਜ ਤਰੀਕ ਨੂੰ ਅਸੀਂ ਵਿਦਿਆਰਥੀਆਂ ਨਾਲ ਰਲ ਕੇ ਧਰਨਾ ਪ੍ਰਦਰਸ਼ਨ ਕਰਾਂਗੇ।
ਅੱਜ ਅਸੀਂ ਜਿਹੜੇ ਨੇਬਰਹੁੱਡ ਕਾਲਜਾਂ ਦੀ ਗੈਸਟ ਫੈਕਲਟੀ ਹੈ ਤੇ ਕੰਸਟੀਚਿਊਟ ਕਾਲਜਾਂ ਦੀ ਗੈਸਟ ਫੈਕਲਟੀ ਵੱਲੋਂ ਯੂਨੀਵਰਸਿਟੀ ਦਾ ਗੇਟ ਬੰਦ ਕੀਤਾ ਗਿਆ ਹੈ, ਕਿਉਂਕਿ ਅਸੀਂ ਲਗਭਗ ਚੁਤਾਲੀ ਦਿਨਾਂ ਤੋਂ ਧਰਨੇ ਤੇ ਬੈਠੇ ਹੋਏ ਹਾਂ। ਸਾਡੀ ਮੰਗ ਇਹ ਹੈ ਕਿ ਅਸੀਂ ਲਗਾਤਾਰ ਪਹਿਲਾਂ ਕਾਲਜ ਪੜ੍ਹਾਉਂਦੇ ਆ ਰਹੇ ਸੀ, ਜਿਹੜੇ ਕੰਸਟੀਚਿਊਟ ਕਾਲਜ ਨੇ, ਨੇਬਰਹੁੱਡ ਕੈਂਪਸ ਨੇ, ਜੋ ਪੰਜਾਬੀ ਯੂਨੀਵਰਸਿਟੀ ਨਾਲ ਸੰਬੰਧਿਤ ਨੇ। ਅਸੀਂ ਸਾਡੀ ਇੰਟਰਵਿਊ ਇੱਕ ਵਾਰ ਹੋਈ ਸੀ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ, ਉਹ ਉਹ ਤੋਂ ਬਾਅਦ ਅਸੀਂ ਲਗਾਤਾਰ ਕੰਟੀਨਿਊ ਕੰਮ ਕਰਦੇ ਆ ਰਹੇ ਸੀ। ਸਾਡੀ ਗਿਣਤੀ ਲਗਭਗ ਸਵਾ ਦੋ ਸੌ ਦੇ ਕਰੀਬ ਬਣਦੀ ਹੈ। ਲਗਭਗ ਤੇਰਾਂ ਕੰਸਟੀਚਿਊਟ ਕਾਲਜ ਨੇ, ਛੇ ਨੇਬਰਹੁੱਡ ਕੈਂਪਸ ਨੇ। ਇਹਨਾਂ ਵਿੱਚ ਪੈਂਤੀ ਤੋਂ ਚਾਲੀ ਹਜ਼ਾਰ ਬੱਚਾ ਪੜ੍ਹਦਾ ਪਿਆ ਹੈ। ਅੱਜ ਡੇਢ ਮਹੀਨਾ ਹੋ ਗਿਆ, ਨਾ ਤਾਂ ਬੱਚੇ ਨੂੰ ਕਲਾਸ ਲੱਗ ਰਹੀ ਹੈਗੀ, ਕਿਉਂਕਿ ਜਿਹੜੇ ਟੀਚਰਾਂ ਪੜ੍ਹਾਉਣ ਜਾਣਾ ਗੈਸਟ ਫੈਕਲਟੀਆਂ ਨੂੰ, ਉਹਨਾਂ ਨੇ ਕੱਢਿਆ ਹੋਇਆ ਯੂਨੀਵਰਸਿਟੀਆਂ ਬਾਹਰ ਉਹਨਾਂ ਨੂੰ। ਇਹ ਕਹਿੰਦੇ ਦੁਬਾਰਾ ਜਿਹੜਾ ਇੰਟਰਵਿਊ ਲੈਣੀ ਅਸੀਂ ਨੇ। ਰਿਐਲਿਟੀ ਕੀ ਹੈ, ਜੋ ਪਹਿਲੇ ਆਲਰੇਡੀ ਅਸੀਂ ਇੰਟਰਵਿਊ ਦੇ ਕੇ ਲੱਗੇ ਹੋਏ ਹਾਂ, ਅਸੀਂ ਸਾਰੇ ਐਲੀਜੀਬਲ ਆ, ਨੈਟ ਪਾਸ, ਪੀ ਐਚ ਡੀ ਪਾਸ ਹਾਂ। ਬਕਾਇਦਾ ਸਾਡੀ ਐਡ ਆਈ ਸੀ, ਸਾਡੀ ਇੰਟਰਵਿਊ ਹੋਈ ਸੀ, ਸਾਡੀ ਸਿਲੈਕਸ਼ਨ ਬਕਾਇਦਾ ਪ੍ਰੋਪਰ ਰੂਲ ਮੁਤਾਬਕ ਹੋਈ ਸੀ। ਪਰ ਜੋ ਨਵਾਂ ਵੀ ਸਾਹਿਬ ਆਏ ਨੇ ਕੇ ਕੇ ਯਾਦਵ ਜੀ, ਉਹ ਕਹਿੰਦੇ ਨੇ ਵੀ ਦੁਬਾਰਾ ਤੁਹਾਡੀ ਇੰਟਰਵਿਊ ਕਰਾਉਣੀ ਹੈ, ਤੇ ਇਸ ਕਰਕੇ ਸਾਨੂੰ ਡਰ ਹੈ ਵੀ ਜਿਹੜੇ ਕੱਚੇ ਕੱਚੇ ਮੁਲਾਜ਼ਮ ਨੇ ਉਹ ਕੱਢਿਆ ਜਾਣਾ ਹੈ। ਅਸੀਂ ਆਲਰੇਡੀ ਕੱਚੇ ਹਾਂ ਤੇ ਜਿਹੜੀ ਤਨਖਾਹਾਂ ਨੇ, ਸਾਨੂੰ ਤਨਖਾਹ ਹੀ ਪਹਿਲਾਂ ਪੱਚੀ ਤੀਹ ਹਜ਼ਾਰ ਸਾਨੂੰ ਤਨਖਾਹ ਮਿਲਦੀ ਹੈ। ਸਾਡੀ ਦੋ ਮੰਗਾਂ ਨੇ, ਸਾਨੂੰ ਦੁਬਾਰਾ ਜੁਆਇਨ ਕਰਵਾਇਆ ਜਾਏ ਬਿਨਾਂ ਇੰਟਰਵਿਊ ਤੋਂ, ਜੋ ਪਹਿਲਾਂ ਕੰਮ ਕਰਦੇ ਆ ਰਹੇ ਹਾਂ। ਦੂਜੀ ਸਾਡੀ ਮੰਗ ਇਹ ਹੈ, ਜਿਹੜੀ ਸਾਡੀ ਤਨਖਾਹ ਹੈ, ਉਹ ਜੋ ਯੂ ਜੀ ਦੇ ਰੂਲ ਨੇ, ਸਾਨੂੰ ਸਾਡੀ ਤਨਖਾਹ ਮਿਲੇ। ਜਦੋਂ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਇਹ ਧਰਨਾ ਦਿਨ ਰਾਤ ਇੱਦਾਂ ਹੀ ਚਲਾ ਕੇ ਰੱਖਣਾ ਹੈ। ਸਾਨੂੰ ਧਰਨਾ ਪੰਤਾਲੀ ਦਿਨ ਹੋ ਗਏ, ਭਾਵੇਂ ਸਾਨੂੰ ਮਹੀਨਾ ਦੋ ਮਹੀਨੇ ਹੋਰ ਲੱਗ ਜਾਣ, ਅਸੀਂ ਡਟ ਕੇ ਰਹਾਂਗੇ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਪੰਜਾਬੀ ਯੂਨੀਵਰਸਿਟੀ ਵਿਸ਼ੇ ਨੂੰ ਅਪੀਲ ਕਰਦੇ ਹਾਂ ਕਿ ਜਲਦ ਤੋਂ ਸਾਡੀ ਮੰਗ ਮੰਨੋ ਤਾਂ ਮਸਲਾ ਹੱਲ ਕਰੋ। ਜੇ ਸਾਡਾ ਮਸਲਾ ਹੱਲ ਨਹੀਂ ਕਰਦੇ ਤਾਂ ਪੰਜ ਸਤੰਬਰ ਅਧਿਆਪਕ ਦਿਵਸ ਨੂੰ ਅਸੀਂ ਜਿਹੜੇ ਯੂਨੀਵਰਸਿਟੀ ਦੇ ਕਾਲਜ ਨੇ ਉਹਨਾਂ ਵਿੱਚ ਜਾ ਕੇ ਹੜਤਾਲਾਂ ਕਰਵਾਵਾਂਗੇ। ਕਿਉਂਕਿ ਵਿਦਿਆਰਥੀ ਜਥੇਬੰਦੀਆਂ ਨੇ ਹੜਤਾਲਾਂ ਕਰਵਾ ਰਹੀਆਂ ਨੇ, ਅਸੀਂ ਉਹਨਾਂ ਨਾਲ ਇਹ ਮੰਗ ਤੇ ਵੀ ਸਾਡੀ ਮੰਗ ਜਲਦ ਮੰਨੀ ਜਾਵੇ, ਸਾਡੀ ਇਹੀ ਮੰਗ ਹੈ ਜੀ।
ਹਾਂਜੀ, ਅਸੀਂ ਸਾਰੇ ਕੰਸਟੀਟਿਊਟ ਕਾਲਜ ਅਤੇ ਨੇਬਰਹੁੱਡ ਕੈਂਪਸ ਨੂੰ ਬਚਾਉਣਾ ਚਾਹੁੰਦੇ ਆ, ਜਿੱਥੇ ਜਿਹਨਾਂ ਬੱਚਿਆਂ ਦੀ ਗਿਣਤੀ ਲਗਭਗ ਤੀਹ ਤੋਂ ਪੈਂਤੀ ਹਜ਼ਾਰ ਦੇ ਵਿੱਚ ਹੈਗੀ ਆ, ਉਹ ਬੱਚਿਆਂ ਦੇ ਕਾਲਜ ਨਹੀਂ ਲੱਗ ਰਹੇ ਕਿਉਂਕਿ ਉੱਥੇ ਸੱਤਰ ਪਰਸੈਂਟ ਉੱਥੇ ਗੈਸਟ ਫੈਕਲਟੀ ਕੰਮ ਕਰ ਰਹੀ ਆ। ਗੈਸਟ ਫੈਕਲਟੀ ਨੂੰ ਹਜੇ ਤੱਕ ਪ੍ਰਵਾਨਗੀਆਂ ਨਹੀਂ ਦਿੱਤੀਆਂ। ਇੰਟਰਵਿਊ ਥਰੂ ਅਸੀਂ ਭਰਤੀ ਹੋਏ ਸੀ, ਇਹ ਫਿਰ ਤੋਂ ਰਿਪੀਟ ਕਰ ਰਹੇ ਆ, ਕੋਰਟ ਦੇ ਫੈਸਲੇ ਨੂੰ ਵੀ ਫੇਲ ਕਰ ਰਹੇ ਆ, ਜਿਸ ਕਰਕੇ ਸਾਡੇ ਬੱਚੇ ਦੀ ਪੜ੍ਹਾਈ ਰੁਲ ਰਹੀ ਆ, ਅਸੀਂ ਅਧਿਆਪਕ ਰੁਲ ਰਹੇ ਆ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਦੂਜੀ ਸਾਡੀ ਮੇਨ ਮੰਗ ਆ, ਸਾਡੀ ਯੂਨੀਵਰਸਿਟੀ ਦੇ ਵਿੱਚ ਅਕਾਦਮਿਕ ਵੀਸੀ ਚਾਹੀਦਾ। ਚੁਤਾਲੀ ਦਿਨਾਂ ਤੋਂ ਧਰਨੇ ਤੇ ਅਸੀਂ, ਇੱਕ ਦਿਨ ਵੀ ਸਾਡਾ ਵਾਈਸ ਚਾਂਸਲਰ ਸਾਡੀ ਯੂਨੀਵਰਸਿਟੀ ਨਹੀਂ ਆਇਆ। ਕਿ ਉਹ ਚੇਅਰ ਲੈਣ ਦਾ ਭੁੱਖਾ ਹੈ? ਜੇ ਕੰਮ ਹੀ ਨਹੀਂ ਕਰਦੇ ਤੇ ਫਿਰ ਫਿਰ ਕਾਹਦੇ ਵਾਸਤੇ ਉਹਨੇ ਵਾਈਸ ਚਾਂਸਲਰ ਦਾ ਅਹੁਦਾ ਸੰਭਾਲਿਆ ਹੋਇਆ? ਸ਼ਰਮ ਆਉਣੀ ਚਾਹੀਦੀ ਹੈ। ਜਿਹੜੇ ਸਾਡੇ ਯੂਨੀਵਰਸਿਟੀ ਦਾ ਦੂਜੇ ਡੀਨ ਵਰਗੇ ਹੈਗੇ, ਅਸੀਂ ਉਹਨਾਂ ਕੋਲ ਜਾਂਦੇ ਹਾਂ, ਅਸੀਂ ਮੀਟਿੰਗ ਕਰਦੇ ਹਾਂ, ਅਸੀਂ ਮੀਟਿੰਗ ਕਰਦੇ ਹਾਂ। ਸਰਕਾਰ ਨਾਲ ਸਾਡੀ ਮੀਟਿੰਗ ਹੋਈ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਇਹਦਾ ਸਿੱਧਾ ਸਿੱਧਾ ਇੱਕੋ ਹੀ ਮਕਸਦ ਇਹਨਾਂ ਦਾ ਹੈਗਾ, ਸਰਕਾਰੀ ਅਦਾਰੇ, ਇਹ ਸਾਡੀ ਸਰਕਾਰੀ ਯੂਨੀਵਰਸਿਟੀ, ਇੱਥੇ ਜਿਹੜੇ ਕੰਸਟੀਟਿਊਟ ਕਾਲਜ ਸਰਕਾਰੀ ਕਾਲਜ ਆ, ਇਹ ਬੰਦ ਕਰਨਾ ਚਾਹੁੰਦੇ ਆ, ਪ੍ਰਾਈਵੇਟ ਨੂੰ ਇਹ ਸਪੋਰਟ ਕਰਨਾ ਚਾਹੁੰਦੇ ਆ, ਕਿਉਂਕਿ ਸਾਡੇ ਵਾਈਸ ਚਾਂਸਲਰ ਦੀ ਸਿੱਧੀ ਸਟੇਟਮੈਂਟ ਸੀ, "मुझे क्या फ़र्क पड़ता है अगर बच्चे प्राइवेट में एडमिशन ले लेंगे।" ਬਸ ਉਹਨਾਂ ਨੂੰ ਨਹੀਂ ਫਰਕ ਪੈਂਦਾ, ਪਰ ਪਿੰਡਾਂ ਦੇ ਬੱਚਿਆਂ ਨੂੰ, ਗਰੀਬਾਂ ਦੇ ਬੱਚਿਆਂ ਨੂੰ, ਕਿਸਾਨਾਂ ਦੇ ਬੱਚਿਆਂ ਨੂੰ, ਕਿਰਤੀ ਦੇ ਬੱਚਿਆਂ ਨੂੰ, ਉਹਨਾਂ ਨੂੰ ਫਰਕ ਪੈਂਦਾ। ਉਹਨਾਂ ਦੇ ਬੱਚੇ ਨਹੀਂ ਪੜ੍ਹ ਸਕਦੇ ਪ੍ਰਾਈਵੇਟ ਕਾਲਜਾਂ ਦੇ ਵਿੱਚ। ਸੋ ਅਸੀਂ ਉੱਚ ਸਿੱਖਿਆ ਨੂੰ ਬਚਾਉਣੀ ਆ, ਅਸੀਂ ਪੀ ਐਚ ਡੀ ਬਚਾਉਣੀ ਆ, ਅਸੀਂ ਸਰਕਾਰੀ ਕਾਲਜ ਬਚਾਉਣੇ ਆ, ਅਸੀਂ ਸਰਕਾਰੀ ਯੂਨੀਵਰਸਿਟੀ ਬਚਾਉਣੀ ਆ ਤੇ ਅਸੀਂ ਪ੍ਰਾਈਵੇਟ ਅਦਾਰੇ ਬੰਦ ਕਰਾਉਣੇ ਆ ਤੇ ਜਿਹੜੇ ਪ੍ਰਾਈਵੇਟ ਨੂੰ ਸਪੋਰਟ ਕਰਦੇ ਆ, ਅਸੀਂ ਉਹਨਾਂ ਨੂੰ ਸੱਤਾ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਆ ਜੀ। ਧੰਨਵਾਦ।
ਅਸੀਂ ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ Punjab and Haryana High Court, Supreme Court ਦੀਆਂ ਜੱਜਮੈਂਟਸ ਨੇ ਕਿ ਕੱਚੇ ਮੁਲਾਜ਼ਮ ਨੂੰ ਕੱਚਾ ਮੁਲਾਜ਼ਮ ਰਿਪਲੇਸ ਨਹੀਂ ਕਰ ਸਕਦਾ। ਤੇ ਅਸੀਂ ਗੈਸਟ ਫੈਕਲਟੀ ਵੱਲੋਂ ਅ, ਸਿੱਖਿਆ ਮੰਤਰੀ ਨੂੰ, ਵੀਸੀ ਸਾਹਿਬ ਨੂੰ ਦੋ ਤਿੰਨ ਵਾਰ ਅਸੀਂ ਇਹ ਜੱਜਮੈਂਟਸ ਦੀਆਂ ਕਾਪੀਆਂ ਵੀ ਦੇ ਚੁੱਕੇ ਹਾਂ ਕਿ ਵੀ ਤੁਸੀਂ ਇਹਨਾਂ ਜੱਜਮੈਂਟਸ ਦੀ ਕਾਪੀਆਂ ਦੇ ਆਧਾਰ ਤੇ ਵੀ ਇਹ ਗੱਲ ਵੀ ਸਾਨੂੰ ਜਸਟੀਫਾਈ ਕਰੋ ਵੀ ਜਦੋਂ ਕੋਰਟ ਨੇ ਆਰਡਰ ਕੱਢੇ ਹੋਏ ਨੇ ਵੀ ਕੱਚੇ ਮੁਲਾਜ਼ਮ ਨੂੰ ਕੱਚਾ ਨਹੀਂ ਰਿਪਲੇਸ ਕਰਦਾ, ਤੁਸੀਂ ਸਾਡੀ ਇੰਟਰਵਿਊ ਕਿਹੜੇ ਆਧਾਰ ਤੇ ਰੱਖ ਸਕਦੇ ਹੋ? ਆ ਸਤਾਈ ਤਰੀਕ ਨੂੰ ਸਾਡੇ ਨੇਬਰਹੁੱਡ ਕੈਂਪਸ ਦੇ ਜਿਹੜੇ ਗੈਸਟ ਫੈਕਲਟੀ ਮੁਲਾਜ਼ਮਾਂ ਨੇ, ਉਹਨਾਂ ਦੇ ਹੱਕ ਦੇ ਵਿੱਚ ਹਾਈ ਕੋਰਟ ਨੇ ਆਪਣੀ ਪਹਿਲੀ ਹੀਅਰਿੰਗ ਦੇ ਵਿੱਚ ਹੀ ਫੈਸਲਾ ਸੁਣਾ ਦਿੱਤਾ ਕਿ ਕੱਚੇ ਮੁਲਾਜ਼ਮ ਨੂੰ ਜਦੋਂ ਤੱਕ ਉਸ ਦੀ ਪੋਸਟ ਤੇ ਰੈਗੂਲਰ ਭਰਤੀ ਨਹੀਂ ਹੁੰਦੀ, ਉਸ ਨੂੰ ਰਿਪਲੇਸ ਨਹੀਂ ਕਰ ਸਕਦੇ ਤੇ ਨਾ ਹੀ ਤੁਸੀਂ ਕੋਈ ਇਸ਼ਤਿਹਾਰ ਜਾਰੀ ਕਰ ਸਕਦੇ ਹੋ। ਇਸ ਜੱਜਮੈਂਟਸ ਨੂੰ ਅਸੀਂ ਬਾਰ-ਬਾਰ ਯੂਨੀਵਰਸਿਟੀ ਦੇ ਅਥਾਰਟੀ ਮੈਂਬਰਾਂ ਨੂੰ ਭੇਜ ਰਹੇ ਆ ਵੀ ਤੁਸੀਂ ਇਸ ਆਧਾਰ ਤੇ ਫੈਸਲਾ ਦਵੋ ਵੀ ਜਦੋਂ ਕੋਰਟ ਮੰਨ ਰਹੀ ਆ ਵੀ ਕੱਚੇ ਨੂੰ ਕੱਚਾ ਰਿਪਲੇਸ ਨਹੀਂ ਕਰ ਸਕਦਾ, ਕੋਈ ਐਡਵਰਟਾਈਜ਼ਮੈਂਟ ਨਹੀਂ ਦੇ ਸਕਦੇ, ਫਿਰ ਤੁਸੀਂ ਸਾਡੀ ਅ, ਦੁਬਾਰਾ ਇੰਟਰਵਿਊ ਦੀ ਗੱਲ ਕਿਉਂ ਕਰ ਰਹੇ ਹੋ? ਤਾਂ ਸਾਡੀ ਪੰਜਾਬ ਸਰਕਾਰ ਨੂੰ ਤੇ ਸਿੱਖਿਆ ਮੰਤਰੀ ਨੂੰ, ਜਿਹੜੇ ਜਿਹੜੇ ਖੁਦ ਆਪਣੇ ਆਪ ਨੂੰ ਕਹਿੰਦੇ ਨੇ ਕਿ ਮੈਂ ਵੀ ਲਾਅ ਕੀਤੀ ਹੋਈ ਆ, ਤਾਂ ਉਹਨਾਂ ਨੂੰ ਲਾਅ ਦੀ ਭਾਸ਼ਾ ਸਮਝ ਆਉਣੀ ਚਾਹੀਦੀ ਆ ਕਿ ਤੁਸੀਂ ਮਾਣਯੋਗ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਫੈਸਲਾ ਤੋਂ ਉੱਪਰ ਨਹੀਂ ਹੈਗੇ। ਤੁਹਾਨੂੰ ਪੰਜਾਬ ਦੇ ਵਸਨੀਕਾਂ ਨੇ ਚੁਣਿਆ ਤਾਂ ਕਿ ਤੁਸੀਂ ਉਹਨਾਂ ਦੇ ਦਰਦਾਂ ਨੂੰ, ਪੰਜਾਬ ਦੀ ਸਿੱਖਿਆ ਨੂੰ ਬਚਾ ਸਕੋ, ਨਾ ਕਿ ਤੁਸੀਂ ਸਾਨੂੰ ਖੁਦ ਕਹਿ ਰਹੇ ਹੋ ਵੀ ਕੋਰਟ 'ਚ ਚਲੇ ਜਾਓ, ਅਸੀਂ ਤੁਹਾਨੂੰ ਡਿਫੈਂਡ ਕਰ ਲਾਂਗੇ। ਤਾਂ ਸਾਡੀ ਪੰਜਾਬ ਸਰਕਾਰ ਨੂੰ ਤੇ ਵਾਈਸ ਚਾਂਸਲਰ ਸਾਹਿਬ ਨੂੰ ਇਹ ਬੇਨਤੀ ਆ ਕਿ ਸਾਡਾ ਜਿਹੜਾ ਮਸਲਾ ਉਹ ਪਹਿਲ ਦੇ ਆਧਾਰ ਤੇ ਇੱਕ ਦੋ ਦਿਨਾਂ ਦੇ ਵਿੱਚ ਹੱਲ ਕੀਤਾ ਜਾਵੇ, ਨਹੀਂ ਤਾਂ ਪੰਜ ਤਰੀਕ ਨੂੰ ਟੀਚਰ ਡੇ ਆ, ਉਸ ਦਿਨ ਜਿਹੜੇ ਆਪਣੇ ਸੀਐਮ ਸਾਹਿਬ ਆਪਣੇ ਮਾਸਟਰ ਦਾ ਮੁੰਡਾ ਕਹਿੰਦੇ ਨੇ, ਤਾਂ ਉਹਦੇ ਵਿੱਚ ਗੱਲ ਅਸੀਂ ਐਡ ਕਰ ਦਿੰਦੇ ਹਾਂ ਕਿ ਉਸ ਟੀਚਰ ਡੇ ਦਿਨ ਅਸੀਂ ਪੰਜਾਬ ਦੇ ਜਿਹੜੇ ਕੰਸਟੀਚੁਐਂਟ ਕਾਲਜ ਨੇ ਸਾਡੇ ਯੂਨੀਵਰਸਿਟੀ ਨਾਲ ਲੱਗਦੇ, ਇਹ ਸਾਰੇ ਅਸੀਂ ਬੰਦ ਕਰਾਂਗੇ। ਵਿਦਿਆਰਥੀ ਜਥੇਬੰਦੀਆਂ ਦੇ ਅਸੀਂ ਨਾਲ ਆ, ਅਸੀਂ ਖੁਦ ਉਹਨਾਂ ਦੀ ਸਹਿਮਤੀ ਦੇ ਨਾਲ ਇਕੱਠੇ ਹੋ ਕੇ ਇਹ ਸਾਰੇ ਕੰਸਟੀਚੁਐਂਟ ਕਾਲਜ ਤੇ ਨੇਬਰਹੁੱਡ ਕੈਂਪਸ ਬੰਦ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।